ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਡੀਪ ਗਲੇ ਦੀ ਕੀ ਕਟਾਈ ਕਿਸ ਤਰ੍ਹਾਂ ਕਰ ਸਕਦੇ ਹਾਂ। ਪਹਿਲਾਂ ਆਪਾਂ ਤੀਰਾ ਲੈਣਾ ਹੈ ਦਸ ਇੰਚ, ਦਸ ਦਾ ਅੱਧਾ ਆਪਾਂ ਪੰਜ ਰੱਖਾਂਗੇ ਤੇ ਆਪਾਂ ਪੌਣੇ ਪੰਜ ਦੇ ਹਿਸਾਬ ਨਾਲ ਇਹਨੂੰ ਕੱਟਾਂਗੇ। ਇੱਥੋਂ ਆਪਾਂ ਪੌਣੇ ਪੰਜ ਤੇ ਨਿਸ਼ਾਨ ਲਾਉਣਾ ਹੈ ਅਤੇ ਉੱਪਰੋਂ ਆਪਾਂ ਗਲਾ ਸਵਾ ਦੋ ਇੰਚ ਲੈਣਾ ਹੈ। ਇੱਥੋਂ ਆਪਾਂ ਗਲੇ ਦੀ ਲੰਬਾਈ ਦਸ ਇੰਚ ਲਵਾਂਗੇ। ਆਪਾਂ ਡੀਪ ਗਲਾ ਬਣਾ ਰਹੇ ਹਾਂ, ਦਸ ਇੰਚ ਲੰਬਾਈ ਲਵਾਂਗੇ ਅਤੇ ਇੱਥੇ ਆਪਾਂ ਹੇਠਾਂ ਤੋਂ ਗਲੇ ਦੀ ਚੌੜਾਈ ਹੈ ਜਿਹੜੀ ਉਹ ਆਪਾਂ ਜ਼ਿਆਦਾ ਲੈਣੀ ਹੁੰਦੀ ਹੈ। ਜੇ ਉੱਪਰੋਂ ਆਪਾਂ ਸਵਾ ਦੋ ਲਿਆ ਤਾਂ ਨੀਚੇ ਤੋਂ ਆਪਾਂ ਸਵਾ ਤਿੰਨ ਲਵਾਂਗੇ। ਆਪਾਂ ਇੰਚ ਜਾਂ ਪੌਣਾ ਇੰਚ ਜ਼ਿਆਦਾ ਲੈਣਾ ਹੈ। ਆਪਾਂ ਇੱਥੋਂ ਸਵਾ ਤਿੰਨ ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਇਸ ਨਿਸ਼ਾਨ ਨੂੰ ਇਸ ਤਰ੍ਹਾਂ ਮਿਲਾ ਲੈਣਾ। ਇਸ ਤਰ੍ਹਾਂ ਇੱਥੋਂ ਤੁਸੀਂ ਜਿੰਨੀ ਗਲਾਈ ਪਾਉਣੀ ਹੈ, ਮੈਂ ਪੌਣੇ ਇੰਚ ਦੇ ਹਿਸਾਬ ਨਾਲ ਗਲਾਈ ਪਾਵਾਂਗੀ ਇੱਥੋਂ ਇਸ ਤਰ੍ਹਾਂ। ਇਸ ਤਰ੍ਹਾਂ ਇੱਥੋਂ ਆਪਾਂ ਮੋਢੇ ਦਾ ਨਿਸ਼ਾਨ ਲਾ ਰਹੇ ਹਾਂ। ਆਪਾਂ ਹੁਣ ਗਲੇ ਦੀ ਕਟਿੰਗ ਕਰਾਂਗੇ। ਇੱਥੋਂ ਆਪਾਂ ਗਲੇ ਦੀ ਕਟਾਈ ਕਰ ਦੇਣੀ ਹੈ ਨਿਸ਼ਾਨ ਤੋਂ।
ਇਸ ਤਰ੍ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਜਿੰਨੀ ਤੁਸੀਂ ਨੀਚੇ ਤੋਂ ਚੌੜਾਈ ਗਲੇ ਦੀ ਜ਼ਿਆਦਾ ਰੱਖੋਗੇ, ਇਹ ਗਲਾ ਉੱਪਰ ਤੋਂ ਓਨਾ ਹੀ ਖੁੱਲ੍ਹਾ ਬਣੂਗਾ। ਆਹ ਦੇਖੋ, ਜੇ ਇੱਥੋਂ ਇਸ ਤਰ੍ਹਾਂ, ਯਾਨੀ ਕਿ ਜਿਹੜਾ ਇਹ ਮੋਢਾ ਹੈ, ਇਹਨੇ ਇਸ ਤਰ੍ਹਾਂ ਇਸ ਚੌੜਾਈ ਦੇ ਹਿਸਾਬ ਨਾਲ ਉੱਪਰ ਤੋਂ ਫੈਲਣਾ ਇਸ ਤਰ੍ਹਾਂ। ਇਸ ਕਰਕੇ ਆਪਾਂ ਤੀਰਾ ਥੋੜ੍ਹਾ ਘੱਟ ਰੱਖਣਾ। ਤੀਰਾ ਗਲੇ ਦੀ ਚੌੜਾਈ ਦੇ ਹਿਸਾਬ ਨਾਲ ਹੀ ਫੈਲੂਗਾ ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।